ਬੀਤੇ ਕੱਲ ਹਲਕਾ ਫਿਲੌਰ ਦੇ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਤੇ ਖਾਲਿਸਤਾਨ ਦਾ ਝੰਡਾ ਲਗਾਇਆ ਗਿਆ ਸੀ ਅਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖ ਦੇਸ਼ ਦੇ ਸੰਵਿਧਾਨ ਬਾਰੇ ਗਲਤ ਸ਼ਬਦਾਵਲੀ ਬੋਲੀ ਗਈ ਸੀ। ਜਿੱਥੇ ਇਸ ਘਟਨਾ ਨੂੰ ਲੈ ਕੇ ਬਾਬਾ ਸਾਹਿਬ ਜੀ ਨੂੰ ਮੰਨਣ ਵਾਲਿਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਉੱਥੇ ਇਸ ਸਾਰੇ ਘਟਨਾਕ੍ਰਮ ਦੀ ਜ਼ਿੰਮੇਵਾਰੀ ਅਮਰੀਕਾ ਵਿੱਚ ਬੈਠੇ ਖਾਲਿਸਤਾਨੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਲਈ ਗਈ ਹੈ, ਜਿਸ ਨੇ ਇੱਕ ਵੀਡੀਓ ਜਾਰੀ ਕਰ ਬਾਬਾ ਸਾਹਿਬ ਬਾਰੇ ਬਹੁਤ ਹੀ ਗਲਤ ਸ਼ਬਦਾਵਲੀ ਬੋਲੀ ਹੈ। ਇਸ ਘਟਨਾ ਤੋਂ ਬਾਅਦ ਸਮੁੱਚੇ ਬਹੁਜਨ ਸਮਾਜ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਤੇ ਮੰਗ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਆਜ਼ਾਦ ਟੀਵੀ ਵੱਲੋਂ ਵੀ ਅਜਿਹੇ ਲੋਕਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪੁੱਤਰ ਅਤੇ ਬਾਬਾ ਸਾਹਿਬ ਜੀ ਦੇ ਪੈਰੋਕਾਰ ਰਵਿਦਾਸੀਆ ਸਮਾਜ ਦੇ ਲੋਕ ਜੇਕਰ ਚੰਮ ਦਾ ਕੰਮ ਕਰਦੇ ਹੋਏ ਉਸ ਨਾਲ ਵੱਖ-ਵੱਖ ਚੀਜ਼ਾਂ ਬਣਾਉਣਾ ਜਾਣਦੇ ਹਨ, ਤਾਂ ਇਹ ਲੋਕ ਅਜਿਹੇ ਲੋਕਾਂ ਦਾ ਚੰਮ ਲਾਹੁਣਾ ਵੀ ਜਾਣਦੇ ਹਨ ਜੋ ਸਾਡੇ ਗੁਰੂਆਂ ਤੇ ਰਹਿਬਰਾਂ ਬਾਰੇ ਮਾੜੀ ਸੋਚ ਰੱਖਦੇ ਹਨ।
ਦੇਖੋ, ਰਾਤ ਇੱਕ ਜਿਹੜੀ ਮਦ ਬੜੀ ਮੰਦਭਾਗੀ ਘਟਨਾ ਵਾਪਰੀ ਆ ਔਰ ਉਹਦੀ ਵੀਡੀਓ ਜਿਹੜੀ ਆ ਗੁਰਪਤਵੰਤ ਪੰਨੂ ਨੇ ਜਿਹੜਾ ਆਪਣੇ ਅਫੀਸ਼ੀਅਲ ਪੇਜ ਤੇ ਪਾਈ ਆ ਔਰ ਉਹਦੇ ਤੋਂ ਹੀ ਸਾਨੂੰ ਪਤਾ ਲੱਗਾ ਕਿ ਨੰਗਲ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦੇ ਉੱਤੇ ਉਸ ਜਿਹੜੇ ਆ ਆਪੱਤੀਜਨਕ ਸ਼ਬਦ ਲੈ ਕੇ ਉਹਨਾਂ ਦਾ ਨਿਰਾਦਰ ਕੀਤਾ ਗਿਆ ਔਰ ਗੁਰੂ ਰਵਿਦਾਸ ਜੀ ਦਾ ਵੀ ਨਿਰਾਦਰ ਕੀਤਾ ਗਿਆ ਹੈਗਾ ਔਰ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੇ ਲਈ ਔਰ ਵਖਰੇਵਾਂ ਪੈਦਾ ਕਰਨ ਦੇ ਲਈ ਇਹੋ ਜਿਹੀ ਸਾਜ਼ਿਸ਼ ਹੋਈ ਆ। ਔਰ ਜਦੋਂ ਸਾਨੂੰ ਪਤਾ ਲੱਗਾ, ਉਦੋਂ ਪਹਿਲਾਂ ਜਿਹੜਾ ਪੁਲਿਸ ਨੇ ਉਹਨੂੰ ਮਿਟਾ ਦਿੱਤਾ ਸੀਗਾ। ਜਿੱਥੇ ਗੁਰਪਤਵੰਤ ਪੰਨੂ ਨੇ ਜਿਹੜਾ ਆ ਇਹ ਬੜੀ ਘਿਨਾਉਣੀ ਹਰਕਤ ਕਰਵਾਈ ਆ, ਉੱਥੇ ਪੰਜਾਬ ਪੁਲਿਸ ਦਾ ਵੀ ਜਿਹੜਾ ਉਹ ਰੋਲ ਕੋਈ ਵਧੀਆ ਨਹੀਂ ਰਿਹਾ, ਜਿਹੜਾ ਉਹਨਾਂ ਨੇ ਇਹਨੂੰ ਮਿਟਾ ਕੇ ਇੱਕ ਕਿਸਮ ਦਾ ਜਿਹੜਾ ਸਬੂਤ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਨਾ ਕਿ ਉਹਨਾਂ ਨੇ ਕੋਈ ਫੋਰੈਂਸਿਕ ਟੀਮਾਂ ਬੁਲਾਈਆਂ ਇੱਥੇ, ਨਾ ਡੌਗ ਸਕੁਐਡ ਮੰਗਾਈ, ਨਾ ਡੰਪ ਚੁਕਾਇਆ, ਨਾ ਹਾਲੇ ਤੱਕ ਕੋਈ ਸੀਸੀਟੀਵੀ ਵਗੈਰਾ ਦੀ ਫੁਟੇਜ ਚੈੱਕ ਕਰਕੇ ਜਿਹੜਾ ਆ ਉਹਦੇ ਖਿਲਾਫ ਜਿਹੜਾ ਕੋਈ ਦੋਸ਼ੀਆਂ ਦੀ ਲੱਭਣ ਦੀ ਕੋਸ਼ਿਸ਼ ਹੋ ਰਹੀ ਆ। ਤੇ ਇਹ ਬਹੁਤ ਵੱਡੀ ਮੰਦਭਾਗੀ ਘਟਨਾ ਆ। ਮੈਂ ਪੂਰੇ ਪੰਜਾਬ ਦੇ ਬਹੁਜਨ ਸਮਾਜ ਦੇ ਲੋਕਾਂ ਨੂੰ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਔਰ ਅੰਬੇਡਕਰਾਈਟ ਲੋਕਾਂ ਨੂੰ ਸੱਦਾ ਦਿੰਦਾ ਕਿ ਆਓ ਸਾਰੇ ਇਕੱਠੇ ਹੋ ਕੇ ਇਹਦਾ ਮੂੰਹ ਤੋੜਵਾਂ ਜਵਾਬ ਦਈਏ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਸਾਡਾ ਜਿਹੜਾ ਉਹ ਜੀਣਾ ਮੁਹਾਲ ਹੋ ਜਾਊਗਾ ਔਰ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਵਾਂਗੇ।
ਜੇ ਗੱਲ ਕਰੀਏ ਜਿਹੜੀ ਵੀਡੀਓ ਵਾਇਰਲ ਕੀਤੀ ਆ, ਉਹਦੇ ਵਿੱਚ ਆ ਜਿਹੜੇ ਮਹਾਂਪੁਰਸ਼ ਆ, ਸਾਡੇ ਰਹਿਬਰ ਆ ਸਤਿਗੁਰ ਰਵਿਦਾਸ ਮਹਾਰਾਜ ਜੀ, ਉਹਨਾਂ ਨੂੰ ਵੀ ਆ ਜਿਹੜਾ ਭਗਤ ਰਵਿਦਾਸ ਦੇ ਨਾਂ ਨਾਲ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ।
ਦੇਖੋ, ਇਹਨਾਂ ਕੋਲ ਕੋਈ ਰਾਈਟ ਨਹੀਂ ਹੈਗਾ ਕਿ ਗੁਰੂ ਰਵਿਦਾਸ ਜੀ ਨੂੰ ਇਹ ਭਗਤ ਕਹਿਣ। ਗੁਰੂ ਰਵਿਦਾਸ ਜੀ ਜਿਹੜਾ ਆ ਉਹ ਭਗਤੀ ਅੰਦੋਲਨ ਦੇ ਸੰਤ ਮਹਾਂਪੁਰਸ਼ ਹੋਏ ਆ, ਗੁਰੂ ਹੋਏ ਆ, ਰਹਿਬਰ ਹੋਏ ਆ। ਉਹ ਕਿਸੇ ਕੋਲ ਕੋਈ ਰਾਈਟ ਨਹੀਂ ਵੀ ਉਹਨਾਂ ਨੂੰ ਕੋਈ ਭਗਤ ਕਹੇ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਸ ਦੇਸ਼ ਦੇ ਸੰਵਿਧਾਨ ਨਿਰਮਾਤਾ ਔਰ ਬੋਧੀਸਤਵ ਸਾਡੇ ਜਿਹੜੇ ਉਹ ਧਾਰਮਿਕ ਆਗੂ ਵੀ ਆ। ਜੇ ਕੋਈ ਉਹਨਾਂ ਦੇ ਸਟੈਚੂ ਦਾ ਨਿਰਾਦਰ ਕਰਦਾ ਤਾਂ ਸਮਝ ਲਓ ਪੂਰੇ ਸਮਾਜ ਦਾ, ਦੇਸ਼ ਕੌਮ ਦਾ ਜਿਹੜਾ ਉਹ ਨਿਰਾਦਰ ਕਰ ਰਿਹਾ ਆ। ਇਹਦੇ ਲਈ ਕੇਂਦਰ ਦੀ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੂਗਾ, ਨਹੀਂ ਤਾਂ ਜਿਹੜੇ ਇਹਦੇ ਸਿੱਟੇ ਆ ਆਉਣ ਵਾਲੇ ਸਮੇਂ 'ਚ ਭਿਆਨਕ ਹੋਣਗੇ।
ਕੀ ਹੁਣ ਆਪਣੀ ਅਗਲੀ ਕਾਰਵਾਈ?
ਦੇਖੋ, ਮੈਂ ਸਾਰੀਆਂ ਅੰਬੇਡਕਰਾਈਟ ਤੇ ਗੁਰੂ ਰਵਿਦਾਸ ਨਾਮ ਲੇਵਾ ਜਥੇਬੰਦੀਆਂ ਨੂੰ ਕਾਲ ਕੀਤੀ ਆ, ਫੋਨ ਕੀਤਾ ਆ ਪੂਰੇ ਪੰਜਾਬ ਦੇ ਵਿੱਚ ਔਰ ਹੁਣ ਹੋ ਸਕਦਾ ਕਿ ਅਸੀਂ ਪੰਜਾਬ ਬੰਦ ਦੀ ਕਾਲ ਦਈਏ।
ਜੈ ਗੁਰਦੇਵ, ਜੈ ਭੀਮ।
ਅੱਜ ਹਲਕਾ ਫਿਲੌਰ ਦੇ ਪਿੰਡ ਨੰਗਲ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਬੁੱਤ ਦੇ ਉੱਪਰ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਗਏ ਅਤੇ ਹੋਰ ਵੀ ਸ਼ਬਦਾਵਲੀ ਲਿਖੀ ਗਈ, ਜਿਸ ਦੀ ਪੁਸ਼ਟੀ ਯੂ ਐਸ ਏ ਦੇ ਵਿੱਚ ਬੈਠੇ ਇੱਕ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਕ ਵੀਡੀਓ ਪਾ ਕੇ ਕੀਤੀ ਗਈ, ਜਿਸ ਨੇ ਆਪਣੇ ਵੀਡੀਓ ਦੇ ਵਿੱਚ ਭਾਰਤ ਰਤਨ ਬਾਬਾ ਸਾਹਿਬ ਨੂੰ ਰਾਖਸ਼ ਦੱਸਦੇ ਹੋਏ ਕਿਹਾ ਕਿ ਚੌਦਾਂ ਅਪ੍ਰੈਲ ਨੂੰ ਭਾਰਤ ਰਤਨ ਬਾਬਾ ਸਾਹਿਬ ਦੇ ਸਟੈਚੂ ਪੂਰੇ ਪੰਜਾਬ ਦੇ ਵਿੱਚੋਂ ਉਤਾਰੇ ਜਾਣਗੇ। ਗੁਰਪਤਵੰਤ ਸਿੰਘ ਪੰਨੂ, ਤੈਨੂੰ ਇੱਕ ਗੱਲ ਦੱਸ ਦਈਏ ਕਿ ਜਦੋਂ ਦਲਿਤ ਸਮਾਜ, ਜੋ ਤੂੰ ਦਲਿਤ ਦਲਿਤ ਕਰਦਾ ਪਿਆ, ਇਹ ਸਭ ਡਾਕਟਰ ਭੀਮ ਰਾਓ ਦੇ ਸ਼ੇਰ ਨੇ ਔਰ ਗੁਰੂ ਰਵਿਦਾਸ ਮਹਾਰਾਜ ਦੇ ਸ਼ੇਰ ਨੇ, ਭਗਵਾਨ ਵਾਲਮੀਕੀ ਮਹਾਰਾਜ ਦੇ ਸ਼ੇਰ ਨੇ। ਜੇ ਤੇਰੇ ਦੇ ਵਿੱਚ ਹਿੰਮਤ ਆ ਤਾਂ ਚੌਦਾਂ ਤਰੀਕ ਕੀ, ਤੂੰ ਪਹਿਲਾਂ ਕੋਈ ਤਰੀਕ ਮਿੱਥ ਲਾ ਜਾਂ ਹੋਰ ਵੀ ਕੋਈ ਦਿਨ ਮਿੱਥ ਲਾ। ਜੇ ਮਾਂ ਦਾ ਦੁੱਧ ਪੀਤਾ ਤੇ ਸਾਨੂੰ ਸਮਾਂ ਥਾਂ ਦੱਸ ਦੇਈਂ ਵੀ ਇੱਥੇ ਤੇਰੇ ਬੰਦੇ ਆ ਕੇ ਇੰਨੇ ਵਜੇ ਸਟੈਚੂ ਤੋੜਨਗੇ ਜਾਂ ਉਤਾਰਨਗੇ, ਤਾਂ ਫਿਰ ਜਾਂ ਅਸੀਂ ਹੈ ਨਹੀਂ ਜਾਂ ਤੇਰੇ ਉਹ ਬੰਦੇ ਹੈ ਨਹੀਂ। ਅਸੀਂ ਸਾਰਿਆਂ ਦਾ ਸਤਿਕਾਰ ਕਰਨਾ ਜਾਣਦੇ ਹਾਂ। ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਭ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਹੱਕ ਦਿੱਤਾ। ਕੋਈ ਵੀ ਵਿਅਕਤੀ ਕਿਸੇ ਦੇ ਵਿਰੁੱਧ ਵੀ ਕੋਈ ਵੀ ਆਪਣੀ ਵਿਚਾਰਧਾਰਾ ਪ੍ਰਗਟ ਕਰ ਸਕਦਾ, ਪਰ ਜੇ ਤੂੰ ਕਵੇਂ ਤੇ ਤੈਨੂੰ ਗੁਰੂ ਰਵਿਦਾਸ ਮਹਾਰਾਜ ਜਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ ਵਿਰੁੱਧ ਬੋਲਣ ਦਵਾਂਗੇ, ਇਹ ਕਦੇ ਨਹੀਂ ਹੋ ਸਕਦਾ। ਇੱਕ ਵਾਰੀ ਫਿਰ ਜੇ ਤੂੰ ਮਾਂ ਦਾ ਦੁੱਧ ਪੀਤਾ, ਤੂੰ ਆਪੇ ਆ ਜਾ। ਸਾਡਾ ਸਿੱਖ ਜਾਂ ਹੋਰ ਧਾਰਮਿਕ ਸੰਸਥਾਵਾਂ ਦੇ ਨਾਲ ਬੈਰ ਨਾ ਪਵਾ, ਸਾਡੀ ਸਾਂਝ ਬਣੀ ਰਹਿਣ ਦੇ, ਜਿੱਥੇ ਅਸੀਂ ਹੈਗੇ ਹਾਂ ਠੀਕ ਹਾਂ, ਪਰ ਜੇਕਰ ਤੂੰ ਬਾਬਾ ਸਾਹਿਬ ਜਾਂ ਕਿਸੇ ਸਾਡੇ ਰਹਿਬਰ ਦੇ ਖਿਲਾਫ ਬੋਲੂਗਾ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਫਿਰ ਵੀ ਤੂੰ ਮਾਂ ਦਾ ਦੁੱਧ ਪੀਤਾ ਆ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪੰਜਾਬ ਦੇ ਵਿੱਚੋਂ ਸਟੈਚੂ ਉਤਾਰਨ ਦੀ ਗੱਲ ਕਰਦਾ, ਤਾਂ ਜਦੋਂ ਮਰਜ਼ੀ ਆ ਜਾ, ਸਾਨੂੰ ਪਹਿਲਾਂ ਦੱਸ ਦੇਈਂ। ਔਰ ਬਾਬਾ ਸਾਹਿਬ ਦੇ ਸਟੈਚੂ ਹੋਰ ਵੀ ਭਾਰਤ ਦੇ ਵਿੱਚ ਲੱਗਣਗੇ, ਪੰਜਾਬ 'ਚ ਵੀ ਲੱਗਣਗੇ, ਜੇ ਤੇਰੇ 'ਚ ਹਿੰਮਤ ਹੋਵੇਗੀ ਜਦੋਂ ਮਰਜ਼ੀ ਰੋਕ ਲਈਂ। ਜੈ ਗੁਰਦੇਵ, ਜੈ ਭੀਮ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।